ਯਿਸੂਮਸੀਹ ਨੇ ਸਾਨੂੰ ਵੀ ਜ਼ਿੰਦਗੀ ਦਿੱਤੀ, ਪਰ ਅਸੀਂ ਕਈ ਵਾਰ ਉਸੇ ਜ਼ਿੰਦਗੀ ਨੂੰ ਆਪਣੇ ਕਰਮਾਂ ਨਾਲ ਕਾਲਾ ਕਰ ਲੈਂਦੇ ਹਾਂ। ਜੇ ਤੂੰ ਸੱਚਾ ਮਸੀਹ ਆ ਤਾਂ ਇਹ ਪੰਜ ਗਲਤੀਆਂ ਕਦੇ ਨਾ ਕਰੀਂ, ਨਹੀਂ ਤਾਂ ਵਿਸ਼ਵਾਸ ਸੁੱਕ ਜਾਂਦਾ ਹੈ ਤੇ ਰੂਹ ਥੱਕ ਜਾਂਦੀ ਹੈ। ਇੱਕ ਮਸੀਹ ਨੂੰ ਇਹ ਪੰਜ ਗਲਤੀਆਂ ਕਦੇ ਨਹੀਂ ਕਰਨੀਆਂ ਚਾਹੀਦੀਆਂ, ਕਿਉਂਕਿ ਇਹ ਪੰਜ ਗਲਤੀਆਂ ਉਹ ਨੇ ਜਿਹਨੂੰ ਕਿ ਅਸੀਂ ਰੋਜ਼ਾਨਾ ਕਰਦੇ ਹਾਂ। ਜੇਕਰ ਅਸੀਂ ਇਹਨਾਂ ਪੰਜ ਗਲਤੀਆਂ 'ਤੇ ਅਮਲ ਕਰੀਏ ਤੇ ਇਹਨਾਂ ਨੂੰ ਹੋਣ ਤੋਂ ਰੋਕ ਲਈਏ ਤੇ ਅਸੀਂ ਸੱਚੇ ਮਸੀਹ ਕਹਿਲਾਉਂਦੇ ਹਾਂ। ਇਹ ਪੰਜ ਗਲਤੀਆਂ ਉਹ ਨੇ ਜਿਨ੍ਹਾਂ ਨੂੰ ਕਿ ਅਸੀਂ ਨਾ ਚਾਹ ਕੇ ਵੀ ਕਰ ਬੈਠਦੇ ਹਾਂ। ਅਸੀਂ ਕਰਨਾ ਤਾਂ ਨਹੀਂ ਚਾਹੁੰਦੇ, ਪਰ ਸਾਡੇ ਤੋਂ ਹੋ ਜਾਂਦੀਆਂ ਨੇ। ਜੇਕਰ ਸਾਨੂੰ ਉਹਨਾਂ ਗਲਤੀਆਂ ਬਾਰੇ ਪਤਾ ਹੀ ਨਹੀਂ ਹੋਏਗਾ ਤਾਂ ਅਸੀਂ ਉਹਨਾਂ ਗਲਤੀਆਂ ਨੂੰ ਕਿਵੇਂ ਹੋਣ ਤੋਂ ਰੋਕਾਂਗੇ? ਆਓ ਅੱਜ ਅਸੀਂ ਉਹਨਾਂ ਪੰਜ ਗਲਤੀਆਂ ਨੂੰ ਜਾਣਦੇ ਹਾਂ ਤੇ ਅੱਜ ਵਾਅਦਾ ਕਰਦੇ ਹਾਂ ਕਿ ਅੱਜ ਤੋਂ ਬਾਅਦ ਅਸੀਂ ਉਹ ਗਲਤੀਆਂ ਕਦੇ ਨਹੀਂ ਕਰਾਂਗੇ। ਗਲਤੀ ਨੰਬਰ ਇੱਕ, ਬਚਨ ਸੁਣਨਾ ਪਰ ਉਸ 'ਤੇ ਨਾ ਚੱਲਣਾ। ਕਈ ਮਸੀਹ ਲੋਕ ਹਰ ਐਤਵਾਰ ਚਰਚ ਜਾਂਦੇ ਨੇ, ਪ੍ਰਚਾਰ ਸੁਣਦੇ ਨੇ, ਬਚਨ ਪੜ੍ਹਦੇ ਨੇ, ਪਰ ਹਰ ਹਫ਼ਤੇ ਬਾਕੀ ਦਿਨਾਂ ਵਾਂਗ ਹੀ ਜਿਉਂਦੇ ਨੇ। ਬਾਈਬਲ ਕਹਿੰਦੀ ਆ, ਕੇਵਲ ਬਚਨ ਸੁਣਨ ਵਾਲੇ ਨਾ ਬਣੋ, ਪਰ ਉਸ ਦੇ ਉੱਤੇ ਚੱਲੋ ਵੀ, ਨਹੀਂ ਤਾਂ ਤੁਸੀਂ ਆਪਣੇ ਆਪ ਨੂੰ ਧੋਖਾ ਦੇ ਰਹੇ ਹੋ। ਯਾਕੂਬ ਇੱਕ ਦੀ ਬਾਈ। ਬਚਨ ਸੁਣਨਾ ਆਸਾਨ ਆ, ਪਰ ਉਸ ਉੱਤੇ ਚੱਲਣਾ ਆਤਮਾ ਦੀ ਤਿਆਰੀ ਮੰਗਦਾ ਹੈ। ਯਿਸੂ ਚਾਹੁੰਦਾ ਹੈ ਕਿ ਅਸੀਂ ਉਸ ਦੇ ਸ਼ਬਦਾਂ ਨੂੰ ਸਿਰਫ ਸਮਝੀਏ ਨਾ, ਸਗੋਂ ਉਹਨਾਂ ਨੂੰ ਜੀਵਨ ਵਿੱਚ ਵੀ ਲਿਆਈਏ। ਜੇ ਅਸੀਂ ਬਚਨ ਨੂੰ ਸਿਰਫ ਸੁਣ ਕੇ ਭੁੱਲ ਜਾਂਦੇ ਹਾਂ ਤਾਂ ਉਹ ਬੀਜ ਮਿੱਟੀ ਤੇ ਡਿੱਗ ਕੇ ਸੁੱਕ ਜਾਂਦਾ ਆ, ਪਰ ਜਦੋਂ ਅਸੀਂ ਬਚਨ ਨੂੰ ਕਰਮਾਂ ਵਿੱਚ ਲਿਆਉਂਦੇ ਹਾਂ ਤਾਂ ਉਹ ਫਲ ਲਿਆਉਂਦਾ ਆ, ਸ਼ਾਂਤੀ, ਪਿਆਰ, ਅਸ਼ੀਸ਼ ਲਿਆਉਂਦਾ ਆ। ਪਰਮੇਸ਼ਵਰ ਕਹਿੰਦੇ ਨੇ ਕਿ ਜਿਹੜਾ ਬੰਦਾ ਵਚਨ ਸੁਣਦਾ ਆ ਪਰ ਉਸ 'ਤੇ ਅਮਲ ਨਹੀਂ ਕਰਦਾ, ਹਰ ਐਤਵਾਰ ਚਰਚ ਜਾਂਦਾ ਆ ਪਰ ਵਚਨ ਸੁਣ ਕੇ ਵੀ ਉਹਨੂੰ ਅਣਦੇਖਾ ਕਰਦਾ ਆ, ਕਿਉਂਕਿ ਜਦੋਂ ਆਪਾਂ ਹਰ ਐਤਵਾਰ ਚਰਚ ਜਾਂਦੇ ਹਾਂ ਤੇ ਵਚਨ ਸੁਣਦੇ ਹਾਂ, ਪਰ ਜਦੋਂ ਆਪਾਂ ਆਪਣੇ ਬਾਕੀ ਸਾਰੇ ਦਿਨਾਂ 'ਚ ਉਹ ਵਚਨ 'ਤੇ ਅਮਲ ਨਹੀਂ ਕਰਦੇ ਤੇ ਵਚਨ ਨੂੰ ਭੁੱਲ ਜਾਂਦੇ ਹਾਂ, ਫਿਰ ਸਾਡੀ ਜ਼ਿੰਦਗੀ 'ਚ ਉਸ ਵਚਨ ਦਾ ਕੋਈ ਮਹੱਤਵ ਨਹੀਂ ਰਹਿ ਜਾਂਦਾ। ਜਿੰਨਾ ਤੀਕ ਅਸੀਂ ਵਚਨ ਸੁਣ ਕੇ ਤੇ ਉਹਦੇ 'ਤੇ ਮਹੱਤਵਪੂਰਨ ਸਟੈਪ ਨਹੀਂ ਲੈਂਦੇ, ਤਾਂ ਓਨਾ ਤੀਕ ਉਸ ਵਚਨ ਦੀ ਵੀ ਕੋਈ ਮਹੱਤਵਤਾ ਨਹੀਂ ਰਹਿ ਜਾਂਦੀ ਸਾਡੀ ਜ਼ਿੰਦਗੀ 'ਚ। ਸੋ ਅੱਜ ਤੋਂ ਬਾਅਦ ਤੁਸੀਂ ਵਾਅਦਾ ਕਰੋ ਕਿ ਤੁਸੀਂ ਡੇਲੀ ਚਰਚ ਜਾਓਗੇ ਤੇ ਜੋ ਵੀ ਵਚਨ ਸੁਣੋਗੇ ਉਸ ਨੂੰ ਡਾਇਰੀ 'ਤੇ ਲਿਖੋਗੇ ਤੇ ਸਾਰਾ ਹਫ਼ਤਾ ਉਸ ਵਚਨ 'ਤੇ ਅਮਲ ਕਰੋਗੇ, ਕਿਉਂਕਿ ਜਦੋਂ ਤੁਸੀਂ ਇਹ ਕੰਮ ਕਰਦੇ ਹੋ, ਪਰਮੇਸ਼ਵਰ ਤੁਹਾਡੀ ਜ਼ਿੰਦਗੀ 'ਚ ਆਸ਼ੀਸ਼ ਲੈ ਕੇ ਆਉਂਦਾ ਹੈ। ਤੇ ਅੱਜ ਤੁਸੀਂ ਮੇਰੇ ਨਾਲ ਇਹ ਵਾਅਦਾ ਕਰੋ ਕਿ ਤੁਸੀਂ ਡੇਲੀ ਵਚਨ ਪੜ੍ਹੋਗੇ ਤੇ ਡੇਲੀ ਸੁਣੇ ਹੋਏ ਵਚਨ 'ਤੇ ਅਮਲ ਕਰੋਗੇ। ਗਲਤੀ ਨੰਬਰ ਦੋ, ਪ੍ਰਾਰਥਨਾ ਨੂੰ ਹਲਕੇ ਵਿੱਚ ਲੈਣਾ। ਕਈ ਵਾਰੀ ਮਸੀਹ ਸਿਰਫ ਐਤਵਾਰ ਹੀ ਪ੍ਰਾਰਥਨਾ ਕਰਦੇ ਨੇ, ਬਾਕੀ ਦਿਨ ਸੋਚਦੇ ਨੇ ਪਰਮੇਸ਼ਵਰ ਸਮਝਦਾ ਹੈ। ਯਾਦ ਰੱਖੋ, ਪ੍ਰਾਰਥਨਾ ਸਿਰਫ ਇੱਕ ਰਸਮ ਨਹੀਂ ਆ, ਇਹ ਇੱਕ ਰਿਸ਼ਤਾ ਆ। ਜਿਵੇਂ ਤੁਸੀਂ ਆਪਣੇ ਪਿਤਾ ਨਾਲ ਹਰ ਰੋਜ਼ ਗੱਲਬਾਤ ਕਰਦੇ ਹੋ, ਉਸੇ ਤਰ੍ਹਾਂ ਹੀ ਪ੍ਰਾਰਥਨਾ ਵੀ ਹਰ ਰੋਜ਼ ਦੀ ਗੱਲਬਾਤ ਆ। ਯਿਸੂ ਨੇ ਖੁਦ ਕਿਹਾ, ਜਾਗਦੇ ਰਹੋ ਤੇ ਪ੍ਰਾਰਥਨਾ ਕਰੋ ਤਾਂ ਜੋ ਤੁਸੀਂ ਪਰਖ ਵਿੱਚ ਨਾ ਪਵੋ। ਮੱਤੀ ਛੱਬੀ ਦੀ ਇਕਤਾਲੀ। ਜੇ ਪ੍ਰਾਰਥਨਾ ਨਹੀਂ ਹੋਵੇਗੀ ਤਾਂ ਆਤਮਾ ਕਮਜ਼ੋਰ ਹੋ ਜਾਵੇਗਾ। ਇੱਕ ਮਸੀਹ ਜਿਸ ਦੀ ਪ੍ਰਾਰਥਨਾ ਮਜ਼ਬੂਤ ਨਹੀਂ ਹੁੰਦੀ, ਉਹ ਹਵਾ ਵਿੱਚ ਚੱਲ ਰਹੇ ਪੱਤੇ ਵਾਂਗ ਹੁੰਦਾ ਹੈ, ਪਰ ਜਿਸ ਦਾ ਰਿਸ਼ਤਾ ਪਰਮੇਸ਼ਵਰ ਨਾਲ ਹੁੰਦਾ ਹੈ, ਉਸ ਨੂੰ ਕੋਈ ਵੀ ਤਾਕਤ ਹਿਲਾ ਨਹੀਂ ਸਕਦੀ। ਦੋਸਤੋ, ਇਸ ਵਚਨ 'ਚ ਸਾਨੂੰ ਦੱਸਿਆ ਗਿਆ ਹੈ ਕਿ ਜਿਹੜਾ ਬੰਦਾ ਪ੍ਰਾਰਥਨਾ ਨੂੰ ਹਲਕੇ ਵਿੱਚ ਲੈਂਦਾ ਹੈ, ਉਹ ਬੰਦਾ ਆਪਣੀ ਜ਼ਿੰਦਗੀ ਦਾ ਖੱਡਾ ਖੁਦ ਖੋਦਦਾ ਹੈ। ਜਿਹੜਾ ਬੰਦਾ ਪਰਮੇਸ਼ਵਰ ਨਾਲ ਰਿਸ਼ਤਾ ਮਜ਼ਬੂਤ ਰੱਖਦਾ ਹੈ, ਉਸ ਦੀ ਪਰਮੇਸ਼ਵਰ ਸਿੱਧੀ ਪਾਉਂਦਾ ਹੈ। ਜੇਕਰ ਤੁਸੀਂ ਚਾਹੁੰਦੇ ਹੋ ਕਿ ਪਰਮੇਸ਼ਵਰ ਨਾਲ ਤੁਹਾਡਾ ਰਿਸ਼ਤਾ ਗੂੜ੍ਹਾ ਹੋਵੇ, ਤਾਂ ਤੁਸੀਂ ਹਰ ਰੋਜ਼ ਪ੍ਰਾਰਥਨਾ ਕਰੋ, ਹਰ ਰੋਜ਼ ਆਪਣੇ ਪਰਮੇਸ਼ਵਰ ਨਾਲ ਗੱਲਬਾਤ ਕਰੋ, ਕਿਉਂਕਿ ਕਹਿੰਦੇ ਆ ਕਿ ਪ੍ਰਾਰਥਨਾ ਸਿਰਫ ਇੱਕ ਰਸਮ ਨਹੀਂ ਆ, ਇਹ ਇੱਕ ਰਿਸ਼ਤਾ ਹੈ ਜੋ ਕਿ ਸਾਨੂੰ ਪਰਮੇਸ਼ਵਰ ਨਾਲ ਹਰ ਰੋਜ਼ ਜੋੜਦਾ ਹੈ। ਹਰ ਰੋਜ਼ ਪਰਮੇਸ਼ਵਰ ਨਾਲ ਗੱਲ ਕਰੋ, ਪਰਮੇਸ਼ਵਰ ਦੀ ਗੱਲ ਸੁਣੋ ਤੇ ਪਰਮੇਸ਼ਵਰ ਦੀਆਂ ਗੱਲਾਂ ਤੇ ਅਮਲ ਕਰੋ। ਗਲਤੀ ਨੰਬਰ ਤਿੰਨ, ਲਾਲਚ ਵਿੱਚ ਆ ਜਾਣਾ। ਯਿਸੂ ਨੇ ਕਿਹਾ ਸੀ, ਕੋਈ ਵੀ ਮਨੁੱਖ ਇੱਕ ਸਮੇਂ ਦੋ ਮਾਲਕਾਂ ਦੀ ਸੇਵਾ ਨਹੀਂ ਕਰ ਸਕਦਾ, ਪਰਮੇਸ਼ਵਰ ਅਤੇ ਧਨ ਦੀ। ਮੱਤੀ ਛੇ ਦੀ ਚੌਵੀ। ਪਰ ਅੱਜ ਕਈ ਮਸੀਹ ਧਨ ਦੇ ਦੌੜ ਵਿੱਚ ਪਰਮੇਸ਼ਵਰ ਨੂੰ ਪਿੱਛੇ ਛੱਡ ਰਹੇ ਨੇ। ਪੈਸਾ ਬੁਰਾ ਨਹੀਂ ਆ, ਪਰ ਜਦੋਂ ਉਹ ਪਰਮੇਸ਼ਵਰ ਦੀ ਥਾਂ ਲੈ ਲੈਂਦਾ ਹੈ ਤਾਂ ਉਹ ਮੂਰਤੀ ਬਣ ਜਾਂਦਾ ਹੈ। ਲਾਲਚ ਇੱਕ ਐਸੀ ਅੱਗ ਹੈ ਜੋ ਕਦੇ ਨਹੀਂ ਬੁਝਦੀ। ਇਹ ਤੁਹਾਨੂੰ ਹੋਰ ਤੇ ਹੋਰ ਚਾਹੁਣ ਤੇ ਮਜਬੂਰ ਕਰਦੀ ਹੈ ਤੇ ਅੰਤ ਵਿੱਚ ਆਤਮਾ ਖਾਲੀ ਹੋ ਜਾਂਦਾ ਹੈ। ਪਰਮੇਸ਼ਵਰ ਕਹਿੰਦਾ ਹੈ, ਪਹਿਲਾਂ ਪਰਮੇਸ਼ਵਰ ਦਾ ਰਾਜ ਤੇ ਉਸ ਦੀ ਧਾਰਮਿਕਤਾ ਖੋਜ, ਤਦ ਸਾਰੀਆਂ ਚੀਜ਼ਾਂ ਤੁਹਾਨੂੰ ਮਿਲਣਗੀਆਂ। ਦੋਸਤੋ, ਅਸੀਂ ਕਈ ਵਾਰ ਪੈਸੇ ਦੀ ਦੌੜ ਵਿੱਚ ਪਰਮੇਸ਼ਵਰ ਨੂੰ ਭੁੱਲ ਜਾਂਦੇ ਹਾਂ, ਪਰ ਜਿਹੜਾ ਬੰਦਾ ਹਰ ਇੱਕ ਟਾਈਮ ਤੇ ਪਰਮੇਸ਼ਵਰ ਨੂੰ ਯਾਦ ਰੱਖਦਾ ਹੈ, ਪਰਮੇਸ਼ਵਰ ਉਸ ਦੀ ਬਾਂਹ ਫੜਦਾ ਹੈ। ਤੇ ਜਿਹੜਾ ਬੰਦਾ ਪੈਸਾ ਆਉਣ ਤੇ ਪਰਮੇਸ਼ਵਰ ਨੂੰ ਭੁੱਲ ਜਾਂਦਾ ਹੈ, ਪਰਮੇਸ਼ਵਰ ਉਹਦੇ ਤੋਂ ਸਭ ਕੁਝ ਲੈ ਲੈਂਦਾ ਹੈ ਜੋ ਪਰਮੇਸ਼ਵਰ ਨੇ ਉਸ ਨੂੰ ਦਿੱਤਾ ਹੁੰਦਾ ਹੈ, ਕਿਉਂਕਿ ਪਰਮੇਸ਼ਵਰ ਨੂੰ ਪਤਾ ਹੈ ਕਿ ਇਨਸਾਨ ਦੀਆਂ ਗਲਤੀਆਂ ਦਾ ਅਹਿਸਾਸ ਕਰਾਉਣਾ ਕਿੰਨਾ ਜ਼ਰੂਰੀ ਹੈ। ਸੋ ਦੋਸਤੋ, ਜੇਕਰ ਤੁਸੀਂ ਪੈਸੇ ਦੀ ਦੌੜ ਵਿੱਚ ਪਰਮੇਸ਼ਵਰ ਨੂੰ ਭੁੱਲ ਰਹੇ ਹੋ ਤੇ ਅੱਜ ਹੀ ਇਸ ਗਲਤੀ ਨੂੰ ਮੰਨੋ ਤੇ ਪਰਮੇਸ਼ਵਰ ਤੋਂ ਖਿਮਾ ਮੰਗੋ, ਕਿਉਂਕਿ ਪੈਸਾ ਸਭ ਕੁਝ ਨਹੀਂ ਆ, ਪਰ ਪਰਮੇਸ਼ਵਰ ਸਭ ਕੁਝ ਆ। ਪਰਮੇਸ਼ਵਰ ਹੀ ਜੀਵਨ ਆ ਤੇ ਪਰਮੇਸ਼ਵਰ ਹੀ ਅੰਤ ਆ। ਜੋ ਬੰਦਾ ਪੈਸੇ ਨੂੰ ਪਿੱਛੇ ਛੱਡ ਕੇ ਤੇ ਪਰਮੇਸ਼ਵਰ ਨੂੰ ਪਹਿਲ ਦਿੰਦਾ ਹੈ, ਉਹਨੂੰ ਕਿਸੇ ਵੀ ਚੀਜ਼ ਦੀ ਘਾਟ ਨਹੀਂ ਰਹਿੰਦੀ। ਸੋ ਜੇਕਰ ਤੁਹਾਨੂੰ ਲੱਗਦਾ ਕਿ ਪੈਸੇ ਨਾਲ ਸਭ ਕੁਝ ਖਰੀਦਿਆ ਜਾ ਸਕਦਾ, ਤੇ ਇਹ ਗੱਲ ਝੂਠੀ। ਜਿਹੜਾ ਬੰਦਾ ਪਰਮੇਸ਼ਵਰ ਨਾਲ ਪਿਆਰ ਕਰਦਾ ਹੈ, ਪਰਮੇਸ਼ਵਰ ਉਸ ਨੂੰ ਕਿਸੇ ਵੀ ਗੱਲ ਦੀ ਕਮੀ ਨਹੀਂ ਰਹਿਣ ਦਿੰਦਾ। ਸੋ ਅੱਜ ਤੋਂ ਹੀ ਆਪਣੇ ਪੈਸੇ ਨੂੰ ਠੁਕਰਾ ਕੇ ਪਰਮੇਸ਼ਵਰ ਨਾਲ ਪਿਆਰ ਕਰੋ, ਕਿਉਂਕਿ ਜਿਹੜਾ ਬੰਦਾ ਪਰਮੇਸ਼ਵਰ ਨਾਲ ਪਿਆਰ ਕਰ ਲੈਂਦਾ, ਉਸ ਨੂੰ ਕਿਸੇ ਵੀ ਚੀਜ਼ ਦੀ ਘਾਟ ਨਹੀਂ ਰਹਿੰਦੀ। ਗਲਤੀ ਨੰਬਰ ਚਾਰ, ਦੂਜਿਆਂ ਦੀ ਨਿੰਦਾ ਕਰਨਾ ਤੇ ਜੱਜ ਕਰਨਾ। ਅੱਜ ਕਈ ਮਸੀਹ ਦੂਜਿਆਂ ਨੂੰ ਕਮਜ਼ੋਰੀਆਂ ਵੇਖ ਕੇ ਕਹਿੰਦੇ ਨੇ, ਇਹ ਪਾਪੀ ਹੈ, ਇਹ ਠੀਕ ਨਹੀਂ ਹੈ, ਇਹ ਪਰਮੇਸ਼ਵਰ ਦੇ ਲਾਇਕ ਨਹੀਂ ਹੈ। ਪਰ ਪਰਮੇਸ਼ਵਰ ਨੇ ਕਿਹਾ, ਜੋ ਬਿਨਾਂ ਪਾਪ ਦੇ ਹੈ ਉਹ ਪਹਿਲਾਂ ਪੱਥਰ ਮਾਰੇ। ਯੂਹੰਨਾ ਅੱਠ ਦੀ ਸੱਤ। ਯੀਸ਼ੂ ਨੇ ਕਦੇ ਵੀ ਕਿਸੇ ਦੀ ਨਿੰਦਾ ਨਹੀਂ ਕੀਤੀ, ਉਸ ਨੇ ਪਾਪੀ ਨੂੰ ਵੀ ਪਿਆਰ ਕੀਤਾ। ਪਰ ਅੱਜ ਅਸੀਂ ਮਸੀਹ ਹੋ ਕੇ ਵੀ ਦੂਜਿਆਂ ਨੂੰ ਤੋੜ ਰਹੇ ਹਾਂ, ਜਦ ਕਿ ਸਾਨੂੰ ਉਹਨਾਂ ਨੂੰ ਜੋੜਨਾ ਚਾਹੀਦਾ ਹੈ। ਨਿੰਦਾ ਕਰਨਾ ਆਸਾਨ ਆ, ਪਰ ਪਿਆਰ ਕਰਨਾ ਇਹ ਯੀਸ਼ੂ ਦੇ ਚੇਲੇ ਦੀ ਪਹਿਚਾਣ ਹੈ। ਜਦੋਂ ਤੁਸੀਂ ਦੂਜੇ ਦੀ ਗਲਤੀ ਵੇਖੋ, ਉਸ ਲਈ ਪ੍ਰਾਰਥਨਾ ਕਰੋ, ਨਾ ਕਿ ਉਸ ਦੇ ਵਿਰੁੱਧ ਬੋਲੋ। ਪਰਮੇਸ਼ਵਰ ਕਹਿੰਦਾ ਹੈ, ਜਿਸ ਮਾਪ ਨਾਲ ਤੁਸੀਂ ਹੋਰਨਾਂ ਲਈ ਤੋਲੋਗੇ, ਉਸੇ ਮਾਪ ਨਾਲ ਤੁਹਾਡੇ ਲਈ ਤੋਲਿਆ ਜਾਵੇਗਾ। ਮੱਤੀ ਸੱਤ ਦੀ ਦੋ। ਦੋਸਤੋ, ਇਹ ਸਾਨੂੰ ਦੱਸਿਆ ਗਿਆ ਹੈ ਕਿ ਜਦੋਂ ਅਸੀਂ ਦੂਜਿਆਂ ਦੀ ਨਿੰਦਾ ਕਰਦੇ ਹਾਂ ਜਾਂ ਕਿਸੇ ਦੀ ਬੁਰਾਈ ਕਰਦੇ ਹਾਂ, ਤਾਂ ਪਰਮੇਸ਼ਵਰ ਕਦੇ ਵੀ ਸਾਨੂੰ ਪਿਆਰ ਨਹੀਂ ਕਰਦਾ। ਜੇਕਰ ਅਸੀਂ ਪਰਮੇਸ਼ਵਰ ਤੋਂ ਪਿਆਰ ਲੈਣਾ ਚਾਹੁੰਦੇ ਹਾਂ, ਸਾਨੂੰ ਨਿੰਦਾ, ਲਾਲਚ ਸਭ ਕੁਝ ਛੱਡ ਕੇ ਤੇ ਪਰਮੇਸ਼ਵਰ ਦੇ ਵਚਨ ਤੇ ਚੱਲਣਾ ਪਊਗਾ। ਪਰਮੇਸ਼ਵਰ ਦਾ ਵਚਨ ਸਾਨੂੰ ਸਿਖਾਉਂਦਾ ਹੈ, ਹਰ ਇੱਕ ਨਾਲ ਪਿਆਰ ਕਰੋ, ਕਿਉਂਕਿ ਪਰਮੇਸ਼ਵਰ ਨੇ ਆਪਣੇ ਵਿਰੋਧੀਆਂ ਨਾਲ ਵੀ ਤੇ ਜਿਨ੍ਹਾਂ ਨੇ ਉਹਨਾਂ ਨੂੰ ਪੱਥਰ ਮਾਰੇ ਉਹਨਾਂ ਨਾਲ ਵੀ ਪਿਆਰ ਕੀਤਾ ਤੇ ਉਹਨਾਂ ਲਈ ਪ੍ਰਾਰਥਨਾ ਮੰਗੀ। ਦੋਸਤੋ, ਅਸਲੀ ਚੇਲੇ ਉਹੀ ਹੁੰਦੇ ਨੇ ਜੋ ਕਿ ਦੂਜਿਆਂ ਨਾਲ ਪਿਆਰ ਕਰਦੇ ਨੇ, ਕਿਉਂਕਿ ਸਾਡੇ ਪਿਤਾ ਨੇ ਪਾਪੀਆਂ ਨਾਲ ਵੀ ਪਿਆਰ ਕੀਤਾ ਤੇ ਚੰਗਿਆਂ ਨਾਲ ਵੀ ਪਿਆਰ ਕੀਤਾ। ਜਦੋਂ ਅਸੀਂ ਆਪਣੇ ਦਿਲ ਵਿੱਚ ਵੈਰ ਤੇ ਵਿਰੋਧ ਰੱਖਦੇ ਹਾਂ ਤਾਂ ਅਸੀਂ ਪਰਮੇਸ਼ਵਰ ਦੇ ਰਾਸਤੇ ਤੇ ਨਹੀਂ ਚੱਲ ਪਾਉਂਦੇ। ਤੁਹਾਡਾ ਪਿਆਰ ਤੁਹਾਡੀ ਤਾਕਤ ਹੈ, ਲਾਜ ਨਹੀਂ। ਜੇ ਤੁਸੀਂ ਯਿਸੂ ਲਈ ਖੜ੍ਹੇ ਰਹੋਗੇ ਤਾਂ ਯਿਸੂ ਤੁਹਾਡੇ ਲਈ ਖੜ੍ਹਾ ਰਹੇਗਾ। ਹਰ ਜਗ੍ਹਾ ਗਵਾਹੀ ਦਿਓ, ਆਪਣੇ ਘਰ ਵਿੱਚ, ਦੋਸਤਾਂ ਵਿੱਚ, ਕੰਮ ਤੇ, ਤਾਂ ਜੋ ਲੋਕ ਤੁਹਾਡੇ ਜੀਵਨ ਵਿੱਚ ਮਸੀਹ ਨੂੰ ਦੇਖ ਸਕਣ। ਦੋਸਤੋ, ਜਿਹੜਾ ਬੰਦਾ ਹਰ ਸਮੇਂ ਪਰਮੇਸ਼ਵਰ ਦੀ ਗਵਾਹੀ ਕਰਦਾ ਹੈ ਤੇ ਕਿਸੇ ਵੀ ਤਰ੍ਹਾਂ ਦੀ ਬੇਇੱਜ਼ਤੀ ਤੋਂ ਨਾ ਡਰ ਕੇ ਪਰਮੇਸ਼ਵਰ ਦੀ ਗਵਾਹੀ ਕਰਦਾ ਹੈ ਤੇ ਪਰਮੇਸ਼ਵਰ ਦੇ ਵਚਨ ਲੋਕਾਂ ਨੂੰ ਦੱਸਦਾ ਹੈ, ਪਰਮੇਸ਼ਵਰ ਉਸ ਤੇ ਅਪਰੰਪਾਰ ਕਿਰਪਾ ਕਰਦਾ ਹੈ। ਤੇ ਜਿਹੜਾ ਬੰਦਾ ਝੱਕਦਾ ਹੈ ਤੇ ਪਰਮੇਸ਼ਵਰ ਦੀ ਗਵਾਹੀ ਦੇਣ ਤੋਂ ਡਰਦਾ ਹੈ, ਉਹ ਬੰਦਾ ਕਦੇ ਵੀ ਆਪਣੀ ਜ਼ਿੰਦਗੀ 'ਚ ਪਰਮੇਸ਼ਵਰ ਨੂੰ ਖੜ੍ਹਾ ਨਹੀਂ ਕਰ ਸਕਦਾ। ਜੇ ਤੁਸੀਂ ਚਾਹੁੰਦੇ ਕਿ ਪਰਮੇਸ਼ਵਰ ਤੁਹਾਨੂੰ ਪਿਆਰ ਕਰੇ, ਹਰ ਜਗ੍ਹਾ ਪਰਮੇਸ਼ਵਰ ਦੀ ਗਵਾਹੀ ਦਿਓ। ਤੇ ਤੁਹਾਡੀ ਲਾਈਫ ਦੀ ਇੱਕ ਸਭ ਤੋਂ ਵੱਡੀ ਗਲਤੀ ਹੈ ਕਿ ਮੈਂ ਜਿਹੜਾ ਤੁਹਾਨੂੰ ਚੰਗੀਆਂ ਗੱਲਾਂ ਦੱਸਦਾ, ਤੁਸੀਂ ਮੇਰਾ ਚੈਨਲ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਜਲਦੀ ਤੋਂ ਜਲਦੀ ਸਬਸਕ੍ਰਾਈਬ ਕਰ ਲਓ ਤੇ ਇਹ ਪੰਜ ਗਲਤੀਆਂ ਛੱਡ ਦਿਓ, ਤਾਂ ਜੋ ਤੁਸੀਂ ਨਾਮ ਦੇ ਹੀ ਮਸੀਹ ਨਹੀਂ ਬਲਕਿ ਜੀਵਨ ਵਿੱਚ ਵੀ ਯਿਸੂ ਦੇ ਚੇਲੇ ਬਣ ਜਾਓ। ਯਾਦ ਰੱਖੋ, ਪਰਮੇਸ਼ਵਰ ਸਿਰਫ ਤੁਹਾਡੀ ਜ਼ੁਬਾਨ ਨਹੀਂ, ਉਹ ਤੁਹਾਡਾ ਦਿਲ ਵੇਖਦਾ ਹੈ। ਵਿਸ਼ਵਾਸ ਨਾਲ ਚੱਲੋ, ਪ੍ਰਾਰਥਨਾ ਨਾਲ ਜੁੜੇ ਰਹੋ, ਪਰਮੇਸ਼ਵਰ ਦੀ ਰੋਸ਼ਨੀ ਦੁਨੀਆ ਵਿੱਚ ਫੈਲਾਓ ਤਾਂ ਜੋ ਪਰਮੇਸ਼ਵਰ ਦਾ ਰਾਜ ਆ ਸਕੇ। ਜਿਹੜਾ ਬੰਦਾ ਪਰਮੇਸ਼ਵਰ ਦੇ ਕੰਮਾਂ ਨੂੰ ਕਰਦਾ ਹੈ ਤੇ ਪਰਮੇਸ਼ਵਰ ਦੇ ਕੰਮਾਂ ਲਈ ਆਪਣਾ ਦਾਨ ਦਿੰਦਾ ਹੈ, ਉਹ ਬੰਦੇ ਨੂੰ ਕਦੇ ਵੀ ਕਿਸੇ ਚੀਜ਼ ਦੀ ਘਾਟ ਨਹੀਂ ਰਹਿੰਦੀ। ਤੇ ਜਿਹੜਾ ਬੰਦਾ ਪਰਮੇਸ਼ਵਰ ਦੇ ਵਚਨ ਲੋਕਾਂ ਤੱਕ ਲੈ ਕੇ ਜਾਂਦਾ ਹੈ, ਉਸ ਨੂੰ ਵੀ ਕਿਸੇ ਚੀਜ਼ ਦੀ ਘਾਟ ਨਹੀਂ ਰਹਿੰਦੀ। ਸੋ ਦੋਸਤੋ, ਇਹ ਪੰਜ ਗਲਤੀਆਂ ਕਦੀ ਨਾ ਕਰੋ। ਤੇ ਜੇਕਰ ਤੁਸੀਂ ਅੱਜ ਮੇਰੇ ਨਾਲ ਵਾਅਦਾ ਕਰਦੇ ਹੋ ਕਿ ਤੁਸੀਂ ਇਹ ਗਲਤੀਆਂ ਕਦੇ ਨਹੀਂ ਕਰੋਗੇ, ਤਾਂ ਅੱਜ ਹੀ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਕਮੈਂਟ ਵਿੱਚ ਆਪਣੀ ਰਾਏ ਪੇਸ਼ ਕਰੋ ਕਿ ਤੁਸੀਂ ਇਹਨਾਂ ਪੰਜਾਂ ਗਲਤੀਆਂ ਬਾਰੇ ਕੀ ਕਹਿਣਾ ਚਾਹੁੰਦੇ ਹੋ। ਤੇ ਜਿਹੜੇ ਵੀ ਲੋਕ ਤੁਹਾਡੇ 'ਚ ਪਰਮੇਸ਼ਵਰ ਤੇ ਪਰਮੇਸ਼ਵਰ ਦੇ ਦਾਸਾਂ ਨੂੰ ਪਿਆਰ ਕਰਦੇ ਨੇ, ਉਹ ਕਮੈਂਟ ਵਿੱਚ thanks you Jesus ਜ਼ਰੂਰ ਲਿਖ ਕੇ ਜਾਣ।